ਹਾਂ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Dhillon Kotha guru. ਤੇ ਅੱਜ ਇੱਕ ਨਾ ਤੁਹਾਨੂੰ ਆਹ ਦਿਖਾਉਣੇ ਆਗੇ ਵੀ ਅੱਜ ਤੋਂ ਜਿਹੜੇ 60-70 ਸਾਲ ਪਹਿਲਾਂ ਵਾਲੇ ਤੇ ਉਹਨਾਂ ਦੇ ਵਿੱਚ ਕੀ ਮੋਹ ਪਿਆਰ ਹੈਗਾ ਆਪਸ ਵਿੱਚ, ਤੇ ਜਿਹੜੇ ਹੁਣ ਵਾਲੇ ਆ, ਜਿਹੜਾ ਨਵਾਂ ਪੋਸ਼ ਆ ਗਿਆ, 30 ਸਾਲ ਵਾਲਾ, 25 ਸਾਲ ਵਾਲਾ, 35 ਸਾਲ ਵਾਲਾ, ਤੇ ਉਹਨਾਂ ਸਹਿਣ ਸ਼ਕਤੀ ਕਿੰਨੀ ਆ ਕਿ ਕਿੰਨਾ ਕੁ ਮੋਹ ਪਿਆਰ ਆ। ਤੇ ਆਹ ਜਿਹੜਾ ਕਾਲੀ ਪੱਗ ਵਾਲਾ ਬੈਠਾ ਨਾ ਜੈਲਾ, ਇਹ 2-3 ਸਾਲ ਹੋ ਗਏ ਇਹਦੀ ਢੂਈ ਦਾ ਆਪਰੇਸ਼ਨ ਹੋਇਆ ਸੀ ਤੇ ਬਿਮਾਰ ਹੋ ਗਿਆ ਸੀ। ਤੇ ਅੱਜ ਇਹ ਜਿਹੜਾ ਵੱਡੇ ਗਵਾੜ ਦੀ ਧਰਮਸ਼ਾਲਾ ਦੇ ਵਿੱਚ ਅਖੰਡ ਪਾਠ ਪ੍ਰਕਾਸ਼ ਸੀ, ਤੇ ਇੱਥੇ ਜਦੋਂ ਉੱਥੇ ਸਾਰਿਆਂ ਨੇ ਰਾਏ ਕਰਕੇ ਵੀ ਚੱਲ ਯਾਰ ਉੱਥੇ ਸੁਨੇਹਾ ਦੇਤਾ ਵੀ ਗੱਡੀ ਤੇ ਯਾਰ ਬਹਾ ਲਿਆਈਏ, ਚਾਹੇ ਉਹਨਾਂ ਨੂੰ ਸੁਨੇਹਾ ਦੇਤਾ, ਚਾਹੇ ਬਹਾ ਲਿਆਂਦਾ, ਚਾਹੇ ਉਹ ਛੱਡ ਗਏ ਘਰ ਦੇ। ਤੇ ਉਹ ਧਰਮਸ਼ਾਲਾ ਦੇ ਵਿੱਚ ਅਖੰਡ ਪਾਠ ਪ੍ਰਕਾਸ਼ ਸੀ ਤੇ ਉਹ ਗਏ ਉੱਥੇ ਛੱਡ। ਤੇ ਵੇਖੋ ਕਿਵੇਂ ਉਹਦੇ ਪਾਸੇ ਆਸੇ ਰੌਣਕ ਲੱਗੀ ਵੀ ਆ ਗੱਲਾਂ ਬਾਤਾਂ ਸੁਣਨ ਨੂੰ। ਤੇ ਆਪਸ ਵਿੱਚ ਵੇਖ ਹਾਣੀ ਪਰਵਾਣੀ ਕਿੰਨੇ ਮੋਹ ਪਿਆਰ ਨਾਲ ਆਪਸ ਵਿੱਚ ਗੱਲਾਂ ਬਾਤਾਂ ਕਰੀ ਜਾਂਦੇ ਆ, ਚੌੜ ਹਾਸਾ ਖੇਡਾ। ਤੇ ਯਾਰ ਜਾਣੀ ਕਿ ਇਹ ਜਿਹੜੇ ਅੱਜ ਤੋਂ 50-60 ਸਾਲ ਪਹਿਲਾਂ ਵਾਲੇ, 70 ਸਾਲੇ, ਇਹ ਮੋਹ ਪਿਆਰ ਆ ਜਿਹੜਾ ਤੇ ਸਹਿਣ ਸ਼ਕਤੀ ਇਹਨਾਂ ਦੇ ਵਿੱਚ ਹੀ ਸੀ। ਤੇ ਆਪਸ ਵਿੱਚ ਵੇਖੋ ਕਿੰਨਾ ਮੋਹ ਪਿਆਰ ਦੇ ਨਾਲ ਤੇ ਆ ਪਾਸੇ ਕੁਰਸੀਆਂ ਡਾਹੀਆਂ ਹੋਈਆਂ ਤੇ ਕਿੰਨੇ ਖੁਸ਼ ਨਜ਼ਰ ਆ ਰਹੇ ਆ। ਤੇ ਅੱਜ ਕੱਲ੍ਹ ਯਾਰ ਕੋਈ ਗੱਲ ਨਾ, ਰਿਸ਼ਤੇਦਾਰ ਨੂੰ ਜੇ ਕੋਈ ਰਿਸ਼ਤੇਦਾਰ ਰੁੱਸ ਜੇ ਤੇ ਰਿਸ਼ਤੇਦਾਰ ਨੂੰ ਨਹੀਂ ਕੋਈ ਮਨਾਉਂਦਾ। ਨਾਲੇ ਕਿੱਡੀ ਵੱਡੀ ਗੱਲ ਹੁੰਦੀ ਆ ਵੀ ਰਿਸ਼ਤੇਦਾਰ ਇੱਕ ਦੂਜੇ ਨਾਲ ਆਪਾਂ ਕਿੱਡਾ ਵੱਡਾ ਰਾਬਤਾ ਹੁੰਦਾ। ਤੇ ਇਹ ਵੇਖੋ ਗੱਲ ਇਹ ਵੀ ਇਕੱਲਾ ਧਰਮਸ਼ਾਲਾ ਦੇ ਵਿੱਚ ਸਿਰਫ ਤਾਂਸ ਖੇਡਣ ਆਉਂਦਾ ਹੁੰਦਾ ਸੀਗਾ। ਤੇ ਧਰਮਸ਼ਾਲਾ ਵਾਲੇ ਜਿਹੜੇ ਜਿੰਨੇ ਬੁਢੇਪੇ ਵਾਲੇ ਆ ਤੇ ਉਹਨਾਂ ਨਾਲ ਇਹੋ ਜਿਹਾ ਮੋਹ ਪਿਆਰ ਸੀ। ਕਈ ਸਾਲ ਇਹ ਧਰਮਸ਼ਾਲਾ ਦੇ ਵਿੱਚ ਆ ਕੇ ਤੜਕੇ ਤਾਂਸ ਤੂੰਸ ਖੇਡਦੇ ਹੁੰਦੇ ਸੀਗੇ, ਜਦੋਂ ਦਿਨੇ ਨਾਲ ਤਾਂ ਟਾਈਮ ਪਾਸ ਹੋ ਜਾਂਦਾ ਸੀ। ਤੇ ਉਹ ਉਦੋਂ ਬਾਅਦ ਇਹਦੀ ਢੂਈ ਦਾ ਆਪਰੇਸ਼ਨ ਹੋਇਆ ਜਦੋਂ, ਤੇ ਉਸ ਤੋਂ ਬਾਅਦ ਇਹ ਤੋਂ ਆਇਆ ਨਹੀਂ ਗਿਆ, ਕਿਉਂ ਆਇਆ ਤੁਰਨ ਜੋਗਾ ਰਹਿ ਨਹੀਂ ਗਿਆ ਸੀਗਾ। ਤੇ ਉਹ ਆਪਰੇਸ਼ਨ ਕੁਛ ਥੋੜ੍ਹਾ ਜਿਹਾ ਅਸਫਲ ਹੋ ਗਿਆ ਸੀਗਾ, ਨਹੀਂ ਠੀਕ ਹੋਇਆ ਸੀ। ਤੇ ਇਹਨੂੰ ਸਪੈਸ਼ਲ ਕਹਿ ਕੇ ਤੇ ਉੱਥੋਂ ਮੰਗਵਾਇਆ ਘਰੋਂ ਵੀ ਯਾਰ ਨਾਲੇ ਤਾਂ ਸਾਰੇ ਬੰਦਿਆਂ ਨੂੰ ਮਿਲ ਲੂਗਾ, ਨਾਲੇ ਆਪਾਂ ਮਿਲ ਲਾਂਗੇ। ਇਹ ਗੱਲ ਇਹ ਆ ਵੀ ਕਿੱਡੀ ਵੱਡੀ ਗੱਲ ਆ ਯਾਰ, ਕਿੱਡਾ ਵੱਡਾ ਇਹ ਜਾਣੀ ਕਿ ਬੰਦੇ ਨੂੰ ਸਤਿਕਾਰ ਕਹਿ ਲਓ ਵੀ ਮਾਣ ਕਹਿ ਲਓ, ਇਹ ਗੱਲਾਂ ਹੁੰਦੀਆਂ ਵੀ ਮਾਣ ਸਤਿਕਾਰ ਦੇਣ ਵਾਲੀਆਂ। ਤੇ ਆਹ ਵੇਖੋ ਸਾਰੇ ਬੰਦੇ ਨਾ ਜਿੰਨੇ ਤੇ ਤਕਰੀਬਨ ਤਕਰੀਬਨ ਬਹੁਤ ਇਹਦੇ ਨਾਲ ਹਾਸੇ ਖੇਡੇ ਤੇ ਨਾਲੇ ਇਹਦਾ ਵੀ ਦਿਨ ਵਧੀਆ ਲੰਘਿਆ। ਤੇ ਇਹ ਆਪਾਂ ਜੇ ਸੋਚੀਏ ਤਾਂ ਦੱਸਿਓ ਤੁਸੀਂ ਯਾਰ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਹ ਇਸ ਤਰ੍ਹਾਂ ਦਾ ਮਾਹੌਲ ਪੁਰਾਣੇ ਬੰਦਿਆਂ ਦਾ, ਵੀ ਪੁਰਾਣੇ ਬੰਦੇ ਕਿਵੇਂ ਜੁੜ ਕੇ ਬਹਿੰਦੇ ਆ। ਤੇ ਨਵੇਂ ਅੱਜ ਕੱਲ੍ਹ ਦਾ ਪੋਸਟ ਆ ਜਾਣੀ ਕਿ ਇਕੱਲੇ ਇਕੱਲੇ ਅੱਡੋ ਅੱਡੀ ਆਪਣੋ ਆਪਣੇ ਕਮਰਿਆਂ 'ਚ ਜਾਂ ਦੋ ਦੋ ਜਣੇ ਤੁਰੇ ਫਿਰਦੇ ਆ, ਉਹ ਜਿਵੇਂ ਕਹਿੰਦੇ ਹੁੰਦੇ ਆ ਤੇ ਕੋਈ ਐਂ ਨਹੀਂ ਵੀ 10 ਬੰਦੇ ਰਲ ਕੇ ਬਹਿ ਜਾਣਗੇ। ਤੇ ਇਹ ਪੁਰਾਣੇ ਬੰਦੇ ਹੀ ਆ ਜਿਹੜੇ 10 ਬੰਦੇ ਆਪਦੀਆਂ ਗੱਲਾਂ ਬਾਤਾਂ ਮਾਰਦੇ ਆ ਤੇ ਇਕੱਠੇ ਬਹਿਣ ਵਾਲੇ। ਤੇ ਆਹ ਵੇਖੋ ਸਾਰੇ ਨਾਲੇ ਤਾਂ ਆਪਦਾ ਕੰਮ ਕਰੀ ਜਾਂਦੇ ਆ, ਸਬਜ਼ੀ ਸੁਬਜ਼ੀ ਕੱਢੀ ਜਾਂਦੇ ਤੇ ਨਾਲੇ ਉਹਦੇ ਦਾਲੇ ਬੈਠੇ ਹੈਗੇ ਆ, ਸਾਰੇ ਉਹਦੇ ਦਾਲੇ ਹੀ ਖੜ੍ਹੇ ਹੈਗੇ। ਤੇ ਦੱਸੋ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਹ ਇਸ ਤਰ੍ਹਾਂ ਦਾ। ਤੇ ਬਾਕੀ ਇੱਕ ਆਪਾਂ ਕਹਿ ਦਈਏ ਸ਼ਹਿਰੀ ਮਾਹੌਲ ਤੇ ਪੇਂਡੂ ਮਾਹੌਲ ਦੇ ਵਿੱਚ ਆਹੀ ਫਰਕ ਆ। ਜਿਹੜਾ ਬੰਦਾ ਪੇਂਡੂ ਮਾਹੌਲ ਦੇ ਵਿੱਚ ਜੰਮਿਆ ਪਲਿਆ ਤੇ ਜਿਹੜੇ ਬਾਹਰਲੀਆਂ ਕੰਟਰੀਆਂ ਵਾਲੇ ਲੋਕ ਆ ਤੇ ਇਹ ਇਹਨਾਂ ਚੀਜ਼ਾਂ ਨੂੰ ਮਿਸ ਕਰਦੇ ਆ ਵੀ ਨਹੀਂ, ਬਾਹਰ ਪੈਸਾ ਵੀ ਹੈਗਾ, ਜ਼ਿੰਦਗੀ ਵੀ ਚੰਗੀ ਆ, ਖਾਣਾ ਵੀ ਚੰਗਾ ਤੇ ਹਰ ਇੱਕ ਚੀਜ਼ ਚੰਗੀ ਆ ਬਾਹਰਲੀਆਂ ਕੰਟਰੀਆਂ ਦੇ, ਪਰ ਜਿਹੜਾ ਆਹ ਮਾਹੌਲ ਆ ਤੇ ਆਹ ਸਤਿਕਾਰ ਆ, ਇਹ ਜਾਣੀ ਕਿ ਹਰ ਕਿਤੇ ਨਹੀਂ ਮਿਲਦਾ। ਇਹ ਸਿਰਫ ਸ਼ਹਿਰਾਂ 'ਚ ਵੀ ਨਹੀਂ ਮਿਲਦਾ ਤਕਰੀਬਨ, ਆਪਣੇ ਪੰਜਾਬ ਦੇ ਵਿੱਚ ਸ਼ਹਿਰਾਂ 'ਚ ਵੀ ਹੈ ਨਹੀਂ ਇਹ ਮਾਹੌਲ ਜਿਹੜਾ ਆਪਣੇ 20-20 ਬੰਦੇ ਇਕੱਠੇ ਹੋ ਕੇ ਤੇ ਇੱਕ ਦੂਜੇ ਨੂੰ ਯਾਨੀ ਕਿ ਸਤਿਕਾਰ ਦੇਣਾ। ਤੇ ਇਹ ਸਿਰਫ ਜਿਹੜਾ ਮਾਹੌਲ ਆ, ਇਹ ਪਿੰਡਾਂ ਦੇ ਵਿੱਚ ਹੀ ਮਿਲ ਸਕਦਾ। ਤੇ ਜਿਹੜੇ ਪਿੰਡਾਂ ਦੇ ਜੰਮੇ ਜਾਏ ਆ ਲੋਕ ਆ, ਤੇ ਉਹ ਉਹੀ ਜਾਣਦੇ ਆ ਵੀ ਇਹ ਚੀਜ਼ ਦਾ ਜਿਹੜਾ ਪਿਆਰ ਆ, ਸਤਿਕਾਰ ਆ, ਉਹਦੀ ਕੀ ਕਦਰ ਆ। ਤੇ ਆਹ ਫੇਰ ਤੁਹਾਨੂੰ ਦੁਬਾਰੇ ਦੱਸ ਦਿੰਦੇ ਆ ਵੀ ਆਹ ਕਾਲੀ ਪੱਗ ਵਾਲਾ ਜੈਲਾ ਲੰਮੂ ਇਹਨੂੰ ਕਹਿ ਦਿੰਦੇ ਆਪਾਂ, ਤੇ ਹੈ ਸਾਡਾ ਅਠਵਾਲਾਂ ਦਾ ਹੀ ਤੇ ਸਾਡਾ ਹੀ ਬਜ਼ੁਰਗ ਆ ਇਹ। ਤੇ ਇਹ ਇਸ ਕਰਕੇ ਤੁਹਾਨੂੰ ਵੀਡੀਓ ਦਿਖਾਈ ਆ ਵੀ ਜਾਣੀ ਕਿ ਵੀ ਪਹਿਲਾਂ ਵਾਲੇ ਬੰਦਿਆਂ ਦੇ ਵਿੱਚ ਤੇ ਤਕਰੀਬਨ ਸਾਡੇ ਗਵਾੜ ਦਾ ਤਾਂ ਵੈਸੇ ਵੀ ਫਰਕ ਆ, ਤੇ ਉਹ ਜਿਵੇਂ ਕਹਿੰਦੇ ਹੁੰਦੇ ਆਪਦੇ ਨੂੰ ਥੋੜ੍ਹਾ ਜਿਹਾ ਆਪਦਾ ਚੰਗਾ ਲੱਗਦਾ ਹੁੰਦਾ, ਤੇ ਸਾਡੇ ਗਵਾੜ ਦੇ ਵਿੱਚ ਤਕਰੀਬਨ ਇਹ ਭਰੱਪਾ ਬਹੁਤ ਜ਼ਿਆਦਾ ਆ ਵੀ ਜੇ ਪਹਿਲੀ ਗੱਲ ਤਾਂ ਹਰ ਇੱਕ ਜਿਹੜਾ ਇਹਦਾ ਸਾਥੀ ਸੰਗੀ ਨੇੜੇ ਤੇੜੇ ਵਾਲਾ ਇਹਦਾ ਪਤਾ ਲੈ ਕੇ ਆਏ ਘਰੇ, ਤੇ ਅੱਜ ਵੀ ਇਹਨੂੰ ਉੱਥੋਂ ਸਪੈਸ਼ਲ ਲਿਆਂਦਾ ਤੇ ਲਿਆ ਕੇ ਤੇ ਇੱਥੇ ਸਾਰੀ ਦਿਹਾੜੀ ਉਹਦੇ ਨਾਲ ਪੂਰੇ ਹੱਸੇ ਖੇਡੇ, ਗੱਲਾਂ ਬਾਤਾਂ ਮਾਰੀਆਂ, ਨਾਲੇ ਇਹਦਾ ਦਿਨ ਵਧੀਆ ਲੰਘਿਆ, ਨਾਲੇ ਬਜ਼ੁਰਗਾਂ ਦਾ, ਨਾਲੇ ਸਾਰਿਆਂ ਦਾ। ਤੇ ਇਹ ਮਾਣ ਸਤਿਕਾਰ ਇਹ ਆਪਦੇ ਸਾਰੇ ਆ ਬਣਾਉਣਾ, ਤੇ ਜੇ ਜਿੰਨਾ ਕੁ ਆਪਾਂ ਕਿਸੇ ਨੂੰ ਪਿਆਰ ਵੰਡ ਦਾਂਗੇ ਤੇ ਉਨਾ ਕੁ ਪਿਆਰ ਆਪਾਂ ਲੈ ਲਾਂਗੇ। ਤੇ ਅੱਜ ਕੱਲ੍ਹ ਦੁਨੀਆਂਦਾਰੀ ਦੇ ਵਿੱਚ ਨਹੀਂ ਕਿਹਦੇ ਕੋਲੇ ਬਾਈ ਟਾਈਮ ਆ, ਅੱਜ ਕੱਲ੍ਹ ਸਾਰੇ ਬੰਦੇ ਹੀ ਆਪਣਾ ਆਪਣੀਆਂ ਡਿਪਰੈਸ਼ਨਾਂ 'ਚ ਤੁਰੇ ਫਿਰਦੇ ਆ। ਤੇ ਆਹ ਵੇਖੋ ਸਾਰੇ ਬੰਦੇ ਪੂਰਾ ਯਾਨੀ ਕਿ ਵਧੀਆ ਤੇ ਆਪਦਾ ਇੰਜੋਏ ਚੱਲੀ ਜਾਂਦਾ, ਤੇ ਨਾਲੇ ਸਬਜ਼ੀ ਕੱਢੀ ਜਾਂਦੇ ਆ, ਨਾਲੇ ਆਪਦੀਆਂ ਗੱਲਾਂ ਬਾਤਾਂ ਮਾਰੀ ਜਾਂਦੇ ਆ, ਪੁਰਾਣੀਆਂ ਗੱਲਾਂ, ਹਾਸੇ ਖੇਡੇ ਠੱਠੇ ਚੱਲੀ ਜਾਂਦੇ ਆ ਇਹਨਾਂ ਦੇ। ਤੇ ਚਲੋ ਉਹ ਗੱਲਾਂ ਤਾਂ ਆਪਾਂ ਨਹੀਂ ਤੁਹਾਨੂੰ ਸਾਰੀਆਂ ਗੱਲਾਂ ਰਿਕਾਰਡ ਦੇ ਵਿੱਚ ਲਿਆਂਦੀਆਂ, ਤੇ ਮੈਂ ਆਖਿਆ ਵੀ ਆਪਾਂ ਲਾਜ਼ਮੀ ਇਹ ਵੀਡੀਓ ਆਪਾਂ ਸ਼ੇਅਰ ਕਰੀਏ। ਤੇ ਇਹ ਤਕਰੀਬਨ ਤਕਰੀਬਨ ਆਪਾਂ ਫੇਰ ਦੱਸ ਦਿੰਦੇ ਆ ਵੀ ਇਹ ਜਿਹੜਾ ਕਲਚਰ ਆ, ਇਹ ਸਿਰਫ ਤੇ ਸਿਰਫ ਇਹ ਪਿੰਡਾਂ ਦੇ ਵਿੱਚ ਇਹ ਮਿਲ ਸਕਦਾ, ਤੇ ਸ਼ਹਿਰਾਂ 'ਚ ਵੀ ਨਹੀਂ ਮਿਲ ਸਕਦਾ, ਤੇ ਬਾਹਰਲੀਆਂ ਕੰਟਰੀਆਂ 'ਚ ਵੀ ਨਹੀਂ ਮਿਲ ਸਕਦਾ। ਤੇ ਬਾਹਰਲੀਆਂ ਕੰਟਰੀਆਂ 'ਚ ਪੈਸਾ ਮਿਲ ਸਕਦਾ, ਚੰਗੀਆਂ ਚੀਜ਼ਾਂ ਮਿਲ ਸਕਦੀਆਂ, ਸਭ ਕੁਛ, ਚਲ ਉਹ ਵੀ ਮਜਬੂਰੀ ਆ। ਤੇ ਬੱਚੇ ਆਪਣੇ ਜਿਹੜੇ ਆ, ਜਿਹੜੇ ਆਪਣੇ ਇੱਥੋਂ 25-30 ਸਾਲ ਦਾ ਬੰਦਾ ਹੋ ਕੇ ਜਾਂਦਾ ਬਾਹਰ, ਤੇ ਉਹ ਇਸ ਚੀਜ਼ ਨੂੰ ਯਾਨੀ ਕਿ ਵੇਖ ਵੇਖ ਕੇ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਪੰਜਾਬ ਆ, ਉਹ ਯਾਨੀ ਕਿ ਮਨ 'ਚ ਹੀ ਬਣਿਆ ਰਹਿੰਦਾ। ਇਹ ਗੱਲ ਪੰਜਾਬ ਦਾ ਜਿਹੜਾ ਸੁਪਨਾ, ਤੇ ਉਹ ਤਾਂਹੀਓ ਇਸ ਚੀਜ਼ ਨੂੰ ਭੁੱਲ ਨਹੀਂ ਸਕਦੇ, ਇੱਥੋਂ ਦੇ ਬਜ਼ੁਰਗ, ਇੱਥੋਂ ਦੀਆਂ ਸੱਥਾਂ, ਇੱਥੋਂ ਦੀਆਂ ਮਹਿਫਲਾਂ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਯਾਰ।